ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਇੱਕ ਵਾਰ ਫਿਰ ਤੋਂ ਆਵਾਜ਼ ਬੁਲੰਦ ਹੋਈ ਹੈ ਤੇ ਉੱਥੇ ਹੀ ਦੱਸਦੀਏ ਕਿ ਨਵੇਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਅੱਜ ਤੱਕ ਕੇਂਦਰ ਅਤੇ ਪੰਜਾਬ ਸਰਕਾਰ ਕਦੇ ਵੀ ਨਹੀਂ ਨਜ਼ਰ ਆਈ ਤੇ ਸਰਕਾਰਾਂ ਜਿਹੜਾ ਕਿ ਦੋਗਲਾ ਚਿਹਰਾ ਲੈ ਕੇ ਘੁੰਮ ਰਹੀਆਂ ਨੇ ਤੇ ਜਦੋਂ ਵੀ ਬੰਦੀ ਸਿੰਘਾਂ ਜਾਂ ਸਿੱਖਾਂ ਦੀ ਗੱਲ ਆਉਂਦੀ ਹੈ ਤਾਂ ਹਰ ਵਾਰ ਸਰਕਾਰ ਦੇ ਵੱਲੋਂ ਜਿਹੜੀ ਕਿ ਕੋਈ ਨਾ ਕੋਈ ਵੱਡੀ ਸਾਜ਼ਿਸ਼ ਤੱਕ ਰਚੀ ਜਾਂਦੀ ਹੈ। ਤੇ ਉੱਥੇ ਹੁਣ ਦੱਸ ਦਈਏ ਕਿ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਜਥੇਦਾਰ ਕੁਲਦੀਪ ਸਿੰਘ ਗੜਗੱਜ ਦਿਖਾਈ ਦੇ ਰਹੇ ਨੇ ਤੇ ਉੱਥੇ ਹੀ ਕਾਫੀ ਲੰਮਾ ਸਮਾਂ ਹੋ ਗਿਆ ਤੇ ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਮੰਗ ਕਰ ਰਹੀਆਂ ਨੇ ਕਿ ਜਦੋਂ ਸਿੰਘ ਜਿਹੜੇ ਕਿ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਤਾਂ ਉਹਨਾਂ ਨੂੰ ਬਾਹਰ ਕਿਉਂ ਨਹੀਂ ਕੱਢਿਆ ਜਾ ਰਿਹਾ ਤੇ ਨਾ ਹੀ ਕੋਈ ਸਿੰਘ ਪੈਰੋਲ ਤੇ ਆ ਰਿਹਾ ਤੇ ਨਾ ਹੀ ਰਿਹਾਈ ਮਿਲ ਰਹੀ ਹੈ। ਤੇ ਹੁਣ ਉੱਥੇ ਕੇਂਦਰ ਸਰਕਾਰ ਦੇ ਉੱਤੇ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਹੋਰ ਕੀ ਕਹਿਣਾ ਨਵੇਂ ਜਥੇਦਾਰ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜ਼ੋਰਦਾਰ ਆਵਾਜ਼ ਚੁੱਕੀ, ਮੈਂ ਉਹਦੀ ਸ਼ਲਾਘਾ ਕਰਦਾ। ਕਿਉਂ ਆ ਪਿੱਛੇ ਜੇ ਇੱਕ ਨੋਟੀਫਿਕੇਸ਼ਨ ਆਇਆ ਨਾ ਵੀ ਜਿਹੜੇ ਏਅਰਪੋਰਟਾਂ ਤੇ ਨੌਕਰੀਆਂ ਕਰਦੇ ਨੇ ਉਹ ਸਿੱਖ ਅੰਮ੍ਰਿਤਧਾਰੀ ਕਿਰਪਾਨਾਂ ਨਾ ਪਾਉਣ। ਕੱਲ ਨੂੰ ਕਹਿਣਗੇ ਜੀ ਪੱਗਾਂ ਨਾ ਬੰਨੋ, ਪਰਸੋਂ ਕਹਿਣਗੇ ਆ ਦਾੜੇ ਚੰਗੇ ਨਹੀਂ। ਕੀ ਕਰਾਂਗੇ ਆਪਾਂ? ਇਹਦੀ ਜੜ ਕਿੱਥੇ ਹੈ? ਉਸ ਜੜ ਨੂੰ ਸਾਡੇ ਭੈਣ ਜੀ ਨੇ ਫੜਿਆ। ਅਸੀਂ ਸਿੱਖ ਹਾਂ, ਸਾਡੀਆਂ ਰਵਾਇਤਾਂ ਨੇ, ਸਾਡੇ ਚਿੰਨ੍ਹ ਨੇ, ਸਾਡੇ ਕਕਾਰ ਨੇ, ਔਰ ਇਹ ਕਕਾਰ ਸਾਨੂੰ ਸਾਡੇ ਗੁਰੂ ਨੇ ਦਿੱਤੇ ਨੇ। ਜਦੋਂ ਗੁਰੂ ਨੇ ਦਿੱਤੇ ਨੇ ਤੇ ਆਪਾਂ ਪਾਵਾਂਗੇ। 1925 ਚ ਅੰਗਰੇਜ਼ ਸੀ, 1825 ਚ ਅਸੀਂ ਸਾਂ, 1725 ਚ ਸਾਡਾ ਸੰਘਰਸ਼ ਸੀ। ਹੁਣ ਕੀ ਸਰਕਾਰਾਂ ਬਦਲਣ ਦੇ ਨਾਲ ਸਿੱਖੀ ਬਦਲ ਜੂਗੀ? ਸਿੱਖੀ ਤੇ ਗੁਰੂ ਵਾਲੀ ਰਹਿਣੀ ਆ ਨਾ। ਇਹ ਦੇਸ਼ ਸਾਡਾ ਹੈ, ਅਸੀਂ ਪਿਆਰ ਕਰਦੇ ਹਾਂ, ਮੁਹੱਬਤ ਕਰਦੇ ਹਾਂ, ਇਹਦੀ ਚੜ੍ਹਦੀ ਕਲਾ ਲਈ ਆਪਾਂ ਸਾਰੇ ਅਰਦਾਸਾਂ ਵੀ ਕਰਦੇ ਹਾਂ। ਤੇ ਨਾਲ ਹੀ ਇਸ ਦੇਸ਼ ਦੇ ਵਿੱਚ ਜੋ ਸਾਡੀਆਂ ਮੰਗਾਂ ਨੇ, ਬੰਦੀ ਸਿੰਘਾਂ ਦੀ ਗੱਲ ਚੱਲ ਰਹੀ ਹੈ, ਇਹ ਤੇ ਜੇ ਕਿਸ਼ੋਰੀ ਲਾਲ ਝਟਕਾਈ ਜਿਹਨੂੰ 7 ਵਾਰ ਫਾਂਸੀ ਸੁਣਾਈ, ਉਹਦੀ ਗੱਲ ਸੁਣੀ ਜਾ ਸਕਦੀ ਹੈ ਤੇ ਸਾਡੇ ਬੰਦੀ ਸਿੰਘਾਂ ਦੀ ਕਿਉਂ ਨਹੀਂ ਸੁਣੀ ਜਾ ਸਕਦੀ? ਇਹ ਮੁੱਦਾ ਕੌਮ ਦਾ ਹੈ, ਇਹ ਮੁੱਦਾ ਪੰਥ ਦਾ ਹੈ। ਇਹ ਆਵਾਜ਼ ਬੀਬਾ ਜੀ ਚੁੱਕਦੇ ਨੇ ਸਾਡੇ ਭੈਣ ਜੀ, ਤੇ ਮੈਂ ਗੁਰੂ ਅੱਗੇ ਅਰਦਾਸ ਕਰਦਾ ਇਸ ਪੰਜਾਬ ਦੀ ਧਰਤੀ ਤੋਂ ਜਿਹੜੀਆਂ ਵੀ ਆਵਾਜ਼ਾਂ ਪੰਥ ਦੀ ਆਵਾਜ਼ ਬਣ, ਜਿਹੜੀਆਂ ਵੀ ਮੈਂ ਕਹਿੰਦਾ ਸਾਡੇ ਭੈਣ ਜੀ ਵੀ, ਸਰਦਾਰ ਜੀ, ਹੋਰ ਵੀ ਪੰਜਾਬ ਵਿੱਚ ਸਾਰੀਆਂ ਦੀ ਮੈਂ ਗੱਲ ਕਰਦਾ, ਇਹ ਆਵਾਜ਼ਾਂ ਚੜ੍ਹਦੀ ਕਲਾ 'ਚ ਰਹਿਣ। ਅਸੀਂ ਗੁਰੂ ਲਈ ਬੋਲਦੇ ਰਹੀਏ, ਚੱਲਦੇ ਰਹੀਏ। ਜੇ ਗੁਰੂ ਪੰਥ ਵਾ ਤੇ ਅਸੀਂ ਆ, ਆਪਾਂ ਸਾਰੇ ਗੁਰੂ ਦੇ ਆਸ਼ੇ ਦੇ ਮੁਤਾਬਕ ਚੱਲੀਏ, ਖੰਡੇ ਬਾਟੇ ਦੀ ਪੌਲ ਛਕੀਏ। ਮੈਂ ਅਕਾਲੀ ਵਰਕਰਾਂ ਨੂੰ ਇੱਕ ਸੁਨੇਹਾ ਲਾਉਂਗਾ। ਪਹਿਲਾਂ ਇੱਕ ਬੋਲ ਹੁੰਦਾ ਸੀ, ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ। ਜਥੇਦਾਰ ਦੀ ਹੈਸੀਅਤ ਵਿੱਚ ਮੈਂ ਆਖਦਾ, ਖੁੱਲੇ ਦਾੜੇ ਰੱਖੀਏ, ਮਤਲਬ ਸਾਬਤ ਸੂਰਤ ਹੋਈਏ। ਪ੍ਰਧਾਨ ਸਾਹਿਬ ਵੇਖੋ ਕਿੱਡੇ ਸੋਹਣੇ ਲੱਗ ਰਹੇ, ਪ੍ਰਧਾਨ ਵਰਗੇ ਬਣੋ। ਆਪਾਂ ਸਾਬਤ ਸੂਰਤ ਹੋਈਏ, ਪਤਾ ਲੱਗੇ ਵੀ ਅਕਾਲੀ ਜਾ ਰਿਹਾ ਹੈ, ਇਹ ਅਕਾਲੀ ਹੈ, ਜਾਨ ਪੈ ਜਾਂਦੀ ਹੈ। ਮੈਂ ਨੌਜਵਾਨਾਂ ਨੂੰ ਕਹਿਣਾ ਹੈ, ਆਪਾਂ ਸਾਬਤ ਸੂਰਤ ਹੋਈਏ, ਗੁਰੂ ਵਾਲੇ ਹੋਈਏ, ਇੱਕ ਦੂਜੇ ਤੇ ਵਿਸ਼ਵਾਸ ਕਰੀਏ, ਭਰੋਸਾ ਦਾਨ ਮੰਗਦੇ ਗੁਰੂ ਤੋਂ ਆਪਾਂ ਯਕੀਨ ਕਰੀਏ ਤੇ ਗੁਰੂ ਦੇ ਆਸ਼ੇ ਦੇ ਮੁਤਾਬਕ ਚੱਲੀਏ। ਹਮੇਸ਼ਾ ਹੀ ਜਦੋਂ ਵੀ ਦਰਬਾਰ ਸਾਹਿਬ ਜਾਂਦੇ ਹੋ, ਸਰੋਵਰ ਦੇ ਵਿੱਚ ਇਸ਼ਨਾਨ ਜ਼ਰੂਰ ਕਰਕੇ ਆਇਓ। ਮੈਨੂੰ ਨਾ ਜਦੋਂ ਪੰਥ ਨੇ ਸੇਵਾਦਾਰੀ ਦਿੱਤੀ ਤੇ 1.5 ਕੁ ਮਹੀਨਾ ਮੇਰੇ ਕੋਲੋਂ ਦਰਬਾਰ ਸਾਹਿਬ ਇਸ਼ਨਾਨ ਨਹੀਂ ਹੋਇਆ। ਮੈਂ ਸਿੱਧਾ ਜਿਹਾ ਬੰਦਾ ਵਾਂ। ਮੈਂ ਪੁੱਛਿਆ, ਕਹਿੰਦੇ ਜੀ ਜਥੇਦਾਰਾਂ ਦਾ ਕੋਈ ਪ੍ਰੋਟੋਕਾਲ ਹੁੰਦਾ ਸ਼ਾਇਦ। ਜਿੱਦਣ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਸੀ ਤੇ ਮੈਂ ਆਪਣੇ ਮਿੱਤਰਾਂ ਨੂੰ ਆਖਿਆ ਵੀ ਮੈਂ ਤੇ ਇਸ਼ਨਾਨ ਕਰਨਾ ਹੈ, ਮੈਂ ਅੱਗੇ ਵੀ ਕਰਦਾ। ਇਹ ਇਸ਼ਨਾਨ ਕਰਨ ਲਈ ਅਸੀਂ ਲੱਖਾਂ ਸ਼ਹਾਦਤਾਂ ਪਾ ਗਏ ਉੱਥੇ, ਤਰਕ ਨਹੀਂ ਹੋ ਸਕਦਾ ਕੋਈ ਇੱਥੇ। ਇਸ਼ਨਾਨ ਕੀਤਾ ਤੇ ਮਾੜੀ ਮੋਟ ਸਰੀਰ ਨੂੰ ਥਕਾਵਟ ਸੀ, ਸਾਰੀ ਉੱਡ ਗਈ। ਆਪਣੀ ਵਿਰਾਸਤ ਨਾਲ ਪਿਆਰ ਕਰੀਏ। ਜਦੋਂ ਗੁਰੂ ਦੇ ਘਰ ਜਾਈਏ ਤੇ ਗੁਰੂ ਦੇ ਹੋ ਕੇ ਜਾਈਏ ਆਪਾਂ, ਪੂਰੀ ਸ਼ਰਧਾ, ਪੂਰੀ ਭਾਵਨਾ, ਪੂਰੀ ਸੇਵਾ। ਜੇ ਆਪਾਂ ਇਹ ਸਾਰਾ ਕੁਝ ਅਪਣਾ ਲਿਆ ਨਾ, ਤੇ ਸਦਾ ਅੰਗ ਸੰਗੇ ਅਭੰਗੰਗ ਵਿਭੂਤੇ, ਗੁਰੂ ਸਾਡੇ ਅੰਗ ਸੰਗ ਆ। ਮੈਂ ਸੱਚੇ ਪਾਤਸ਼ਾਹ ਅੱਗੇ ਸਮੁੱਚੀ ਕੌਮ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਤੇ ਇਹ ਵੀ ਅਰਦਾਸ ਕਰਦਾ, ਆਪਾਂ ਸਾਰੇ ਏਕਤਾ ਦੇ ਝੰਡੇ ਦੇ ਹੇਠਾਂ ਇਕੱਠੇ ਹੋ ਕੇ ਹਮੇਸ਼ਾ ਪੰਥਕ ਹਿੱਤਾਂ ਦੇ ਲਈ ਚੱਲੀਏ। ਔਰ ਸਿੱਖ ਤਗੜਾ ਹੋਣਾ ਚਾਹੀਦਾ ਹੈ, ਆਰਥਿਕ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ, ਪਰਿਵਾਰਕ ਤੌਰ ਤੇ ਵੀ, ਤੇ ਗੁਰੂ ਨੇ ਆਖਿਆ ਰਾਜਨੀਤਿਕ ਤੌਰ ਤੇ ਵੀ ਤਕੜੇ ਹੋਈਏ। ਤਕੜੇ ਹੋਵਾਂਗੇ ਗੁਰੂ ਦੇ ਆਸ਼ੇ ਮੁਤਾਬਕ ਚੱਲ ਕੇ ਵਿਚਾਰਾਂ ਕਰਦੇ ਹਾਂ, ਕਿਉਂਕਿ ਮੈਂ ਕਦੀ ਏਡੇ ਵੱਡੇ ਇਕੱਠਾਂ 'ਚ ਪਹਿਲਾਂ ਨਹੀਂ ਬੋਲਿਆ, ਪਰ ਗੁਰੂ ਦਾ ਹਮੇਸ਼ਾ ਮੇਰੇ ਤੇ ਥਾਪੜਾ ਰਹਿੰਦਾ ਹੈ। ਗੁਰੂ ਦੇ ਸੇਵਾਦਾਰ ਹਾਂ, ਹਮੇਸ਼ਾ ਹੀ ਗੁਰੂ ਪੰਥ ਦੀ ਚੜ੍ਹਦੀ ਕਲਾ ਦੇ ਲਈ ਆਪਾਂ ਭਰਾ ਵੀ ਹਾਂ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ।